ਘੱਗਰਾ ਬਣਾਉਣ ਲਈ ਆਪਾਂ ਨੇ ਸੱਤ ਮੀਟਰ ਕੱਪੜਾ ਲਿੱਤਾ ਗਾ ਸਾਟਨ ਦਾ। ਇਹ ਆਪਣੇ ਕੋਲ ਲੈਸ ਆ, ਸਿਲਵਰ ਕਲਰ ਦੀ ਲੈਸ ਦੋ ਤਰ੍ਹਾਂ ਦੀ ਹੈਗੀ। ਇਸ ਨੂੰ ਆਪਾਂ ਲਾਵਾਂਗੇ ਉੱਪਰ, ਇਸ ਨੂੰ ਲਾਵਾਂਗੇ ਨੀਚੇ। ਪਹਿਲਾਂ ਆਪਾਂ ਨੇ ਸੱਤ ਮੀਟਰ ਕੱਪੜੇ ਦੇ ਵਿੱਚੋਂ ਬੈਲਟ ਦਾ ਕੱਪੜਾ ਅਲੱਗ ਕਰ ਲਾਂਗੇ। ਬਾਕੀ ਸਾਰੇ ਕੱਪੜੇ ਦੇ ਵਿੱਚ ਆਪਾਂ ਨੇ ਘੱਗਰਾ ਹੀ ਤਿਆਰ ਕਰਨਾ। ਆਪਣੇ ਕੋਲ ਸੱਤ ਮੀਟਰ ਕੱਪੜਾ ਗਾ। ਸਾਟਣ ਬਹੁਤ ਸੋਹਣੀ ਹੈ ਇਹ, ਜਿਹੜੀ ਕਿ ਇਹਦੇ ਆਪਾਂ ਸੂਟ ਵੀ ਤਿਆਰ ਕਰ ਸਕਦੇ ਹਾਂਗੇ। ਬਹੁਤ ਸੋਹਣੀ ਸਾਟਣ ਆ ਇਹ। ਬੈਲਟ ਤਿਆਰ ਕਰਨ ਦੇ ਲਈ ਆਪਾਂ ਬੈਲਟ ਦੇ ਹਿਸਾਬ ਨਾਲ ਹੀ ਕੱਪੜਾ ਲਾਵਾਂਗੇ, ਜਿਸ ਤਰ੍ਹਾਂ ਕਿ ਤੁਹਾਨੂੰ ਇੱਧਰਲੀ ਸਾਈਡ ਦੱਸ ਦਿੰਦੇ ਹਾਂ। ਬੈਲਟ ਇਹਦੇ ਉੱਪਰ ਆਪਾਂ ਨਾਲੇ ਵਾਲੇ ਹੀ ਬਣਾਵਾਂਗੇ। ਕਈ ਵਾਰ ਤੁਸੀਂ ਇਲਾਸਟਿਕ ਵਾਲੇ ਹੀ ਬਣਾ ਸਕਦੇ, ਆਪਾਂ ਨਾਲੇ ਵਾਲਾ ਬੈਲਟ ਬਣਾਵਾਂਗੇ। ਇਹਦੇ ਲਈ ਆਪਾਂ ਛੇ ਇੰਚ ਕੱਪੜੇ ਨੂੰ ਕਟਿੰਗ ਕਰ ਲਾਂਗੇ। ਛੇ ਇੰਚ ਕੱਪੜਾ ਕਟਿੰਗ ਕਰਕੇ ਬਾਕੀ ਆਪਾਂ ਬਾਕੀ ਸਾਰੇ ਦੇ ਵਿੱਚ ਆਪਾਂ ਨੇ ਘੱਗਰਾ ਹੀ ਤਿਆਰ ਕਰਨਾ। ਇਹ ਆਪਣੇ ਬੈਲਟ ਦਾ ਕੱਪੜਾ ਅਲੱਗ ਕਰ ਲਿਆ। ਬੈਲਟ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਫੋਲਡ ਕਰ ਲਾਂਗੇ। ਬੈਲਟ ਕਮਰ ਦੇ ਹਿਸਾਬ ਨਾਲ ਲੱਗਦੀ ਹੁੰਦੀ ਹੈਗੀ। ਇਹ ਆਪਣਾ ਹੈਗਾ ਗਾ ਵੀਹ ਇੰਚ ਕੱਪੜਾ। ਥੋੜ੍ਹਾ ਕੱਪੜਾ ਆਪਾਂ ਇਹਦੇ ਵਿੱਚੋਂ ਹੋਰ ਲਾਵਾਂਗੇ, ਛੇ ਇੰਚ ਦੇ ਹਿਸਾਬ ਨਾਲ ਹੀ ਹੋਰ ਨਿਸ਼ਾਨ ਲਾਵਾਂਗੇ, ਕਿਉਂਕਿ ਇਹ ਆਪਣੇ ਸਿਰਫ ਵੀਹ ਇੰਚ ਆਪਾਂ ਨੇ ਬੈਲਟ ਇਹਦੇ ਲਾਉਣੀ ਹੈਗੀ ਛੱਬੀ ਇੰਚ, ਛੱਬੀ ਇੰਚ ਦੀ ਬੈਲਟ ਲਾਵਾਂਗੇ। ਇਹ ਆਪਾਂ ਨੇ ਟੋਟਲ ਬਾਰਾਂ ਇੰਚ ਕੱਪੜਾ ਇਹਦੇ ਨਾਲੋਂ ਅਲੱਗ ਤੋਂ ਕਰ ਲਾਂਗੇ। ਇਸ ਕੱਪੜੇ 'ਚ ਆਪਾਂ ਬੈਲਟ ਤਿਆਰ ਕਰਾਂਗੇ। ਹੁਣ ਆਪਾਂ ਨੇ ਪਹਿਲਾਂ ਇਹਦੀ ਲੰਬਾਈ ਨੂੰ ਨਾਪਣਾ ਗਾ। ਜਿੰਨੀ ਆਪਾਂ ਨੇ ਲੰਬਾਈ ਰੱਖਣੀ ਹੈਗੀ ਘੱਗਰੇ ਦੀ, ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਗਾ ਲਾਂਗੇ। ਲੰਬਾਈ ਆਪਾਂ ਇਹਦੀ ਰੱਖਾਂਗੇ ਅਠੱਤੀ ਇੰਚ। ਆਪਾਂ ਨੇ ਅਠੱਤੀ ਇੰਚ ਘੱਗਰੇ ਦੀ ਲੰਬਾਈ ਲੈਣੀ ਹੈਗੀ। ਅਠੱਤੀ ਇੰਚ ਘੱਗਰਾ ਤਿਆਰ ਰੱਖਾਂਗੇ। ਇੱਕ ਇੰਚ ਆਪਾਂ ਮਾਰਜਨ ਘਟਾ ਲਾਂਗੇ, ਕਿਉਂਕਿ ਆਪਾਂ ਨੇ ਉੱਤੇ ਉੱਪਰ ਬੈਲਟ ਲਾਉਣੀ ਹੈਗੀ। ਸੈਂਤੀ ਇੰਚ 'ਤੇ ਆਪਾਂ ਨਿਸ਼ਾਨ ਲਾਵਾਂਗੇ। ਸੈਂਤੀ ਇੰਚ ਤੋਂ ਆਪਾਂ ਫੋਲਡ ਕਰ ਦਾਂਗੇ ਘੱਗਰੇ ਨੂੰ ਹੇਠਾਂ ਤੋਂ। ਪਹਿਲਾਂ ਆਪਾਂ ਲੈ ਲਾਵਾਂਗੇ ਲੈਸਾਂ, ਉਸ ਤੋਂ ਬਾਅਦ ਆਪਾਂ ਲਾਵਾਂਗੇ ਬੈਲਟ। ਹੁਣ ਜੋ ਆਪਣੇ ਕੋਲੇ ਨੀਚੇ ਕੱਪੜਾ ਬਚਿਆ ਚਾਰ ਇੰਚ, ਚਾਰ ਇੰਚ ਤੋਂ ਆਪਾਂ ਇਸਨੂੰ ਫੋਲਡ ਕਰਨਾ ਸ਼ੁਰੂ ਕਰ ਦਾਂਗੇ ਸਾਰੇ ਕੱਪੜੇ ਨੂੰ। ਚਾਰ ਇੰਚ ਦੇ ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋਗੇ। ਜੇਕਰ ਤੁਸੀਂ ਇੱਦਾਂ ਅੰਦਾਜ਼ੇ ਨਾਲ ਫੋਲਡ ਕਰਨਾ, ਅੰਦਾਜ਼ੇ ਨਾਲ ਵੀ ਤੁਸੀਂ ਇਸ ਤਰ੍ਹਾਂ ਫੋਲਡ ਕਰ ਸਕਦੇ ਹੋਗੇ। ਉਸ ਤੋਂ ਉੱਪਰ ਆਪਾਂ ਲੈਸ ਲਗਾਵਾਂਗੇ।
ਇਹ ਜਿੰਨਾ ਆਪਣੇ ਕੋਲ ਕੱਪੜਾ ਸਾਰੇ ਨੂੰ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਲਾਂਗੇ ਚਾਰ ਇੰਚ ਦੇ ਹਿਸਾਬ ਨਾਲ। ਇਹ ਆਪਾਂ ਨੀਚੇ ਵਾਲੀ ਸਾਈਡ ਫੋਲਡ ਕਰ ਰਹੇ ਹਾਂ, ਇਹਦੇ ਉੱਪਰ ਆਪਾਂ ਲਾਵਾਂਗੇ ਲੈਸ। ਇਹਦੇ ਲਈ ਆਪਾਂ ਨੇ ਸਿਲਵਰ ਕਲਰ ਦੀ ਲੈਸ ਦਾ ਇਸਤੇਮਾਲ ਕਰਿਆ ਗਾ। ਪਹਿਲਾਂ ਇਹਦੇ ਉੱਪਰਲੀ ਸਾਈਡ ਲੈਸ ਲਾਵਾਂਗੇ, ਪਹਿਲਾਂ ਆਪਾਂ ਕਲਰ ਨੂੰ ਚੇਂਜ ਕਰਾਂਗੇ, ਉਸ ਤੋਂ ਬਾਅਦ ਲੈਸ ਲਾਉਣੀ ਸ਼ੁਰੂ ਕਰਾਂਗੇ। ਸਿਲਵਰ ਕਲਰ ਦਾ ਹੀ ਆਪਾਂ ਨੇ ਧਾਗੇ ਦਾ ਇਸਤੇਮਾਲ ਕਰਨਾ ਨਾਲ ਹੀ। ਪਹਿਲਾਂ ਆਪਾਂ ਉੱਪਰਲੀ ਸਾਈਡ ਲੈਸ ਲਾਵਾਂਗੇ, ਚੌੜੀ ਲੈਸ, ਉਸ ਤੋਂ ਬਾਅਦ ਆਪਾਂ ਨੇ ਲਾਉਣੀ ਹੈ ਬਰੀਕ ਲੈਸ। ਇਸ ਨੂੰ ਆਪਾਂ ਨੇ ਜਿਹੜੀ ਜਗ੍ਹਾ ਤੇ ਸਿਲਾਈ ਲਗਾਈ ਹੈ ਇਸੇ ਜਗ੍ਹਾ ਤੋਂ ਸ਼ੁਰੂ ਕਰ ਲਾਂਗੇ। ਲੈਸ ਆਪਾਂ ਨੇ ਲਗਾ ਲਈ ਹੈ, ਦੋਨੇ ਸਾਈਡਾਂ ਦੀ ਆਪਾਂ ਨੇ ਸਿਲਾਈ ਲਾ ਲਈ ਉੱਪਰ ਨੀਚੇ। ਹੁਣ ਇੱਕ ਲੈਸ ਆਪਾਂ ਨੀਚੇ ਲਾਵਾਂਗੇ। ਇਹ ਸਾਰੀ ਲੈਸ ਆਪਾਂ ਨੇ ਕੰਪਲੀਟ ਕਰ ਲਿਆ। ਹੁਣ ਇੱਕ ਲੈਸ ਨੂੰ ਆਪਾਂ ਨੇ ਨੀਚੇ ਲਾਉਣਾ ਗਾ। ਸਿਤਾਰੇ ਵਾਲੀ ਲੈਸ ਆਪਾਂ ਨੀਚੇ ਲਾ ਰਹੇ ਹਾਂਗੇ, ਉੱਪਰ ਆਪਣੇ ਚੌੜੀ ਲੈਸ ਲਾਈ ਹੈਗੀ। ਇਸ ਨੂੰ ਆਪਾਂ ਬਿਲਕੁਲ ਲਫ ਤੇ ਲਾਵਾਂਗੇ।
ਇਹ ਆਪਾਂ ਨੇ ਲੈਸ ਕੰਪਲੀਟ ਕਰ ਲਈ। ਹੁਣ ਪਹਿਲਾਂ ਇਹਦੀ ਸਿਲਾਈ ਲਾਵਾਂਗੇ। ਸਾਈਡ ਵਾਲੀ ਸਿਲਾਈ ਲਾ ਕੇ ਉਸ ਤੋਂ ਆਪਾਂ ਲਾਵਾਂ ਬਾਅਦ ਪਾਵਾਂਗੇ ਬੈਲਟ। ਬੈਲਟ ਬਣਾਵਾਂਗੇ ਇੱਦਾਂ, ਬਲ ਪਾਵਾਂਗੇ। ਇਹ ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ ਲੈਸ।
ਦਿਖਾ ਨਹੀਂ ਰਿਹਾ ਚਾਚੀ।
ਇਸ ਜਗ੍ਹਾ ਤੋਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਇਹਦੇ ਲਈ ਪਹਿਲਾਂ ਆਪਾਂ ਕਲਰ ਚੇਂਜ ਕਰਾਂਗੇ। ਘੱਗਰੇ ਜੁਆਇੰਟ ਕਰਨ ਲਈ ਸਾਈਡ ਤੇ ਸਿਲਾਈ ਲਗਾ ਰਹੇ ਹਾਂ। ਆਪਾਂ ਨੇ ਨੀਚੇ ਲੈਸ ਲਾ ਲਈ। ਇਸ ਜਗ੍ਹਾ ਤੇ ਇੱਕ ਆਪਾਂ ਚਾਕ ਰੱਖਾਂਗੇ ਪੰਜ ਜਾਂ ਛੇ ਇੰਚ ਤੇ। ਇਸ ਜਗ੍ਹਾ ਤੇ ਆਪਾਂ ਸਿਲਾਈ ਨੂੰ ਇਸ ਤਰ੍ਹਾਂ ਬੰਦ ਕਰ ਦਾਂਗੇ। ਇਹ ਆਪਾਂ ਨੇ ਚਿੜੀ ਬਣਾ ਲਈ ਹੈ। ਇਸ ਜਗ੍ਹਾ ਤੇ ਦੁਬਾਰਾ ਫਿਰ ਇਸ ਨੂੰ ਆਪਾਂ ਬੰਦ ਕਰਾਂਗੇ।
ਇਸ ਤਰੀਕੇ ਨਾਲ ਇਸ ਨੂੰ ਆਪਣੇ ਪੱਕਾ ਕਰਤਾ। ਹੁਣ ਆਪਾਂ ਇਹਦੇ ਪਾਉਣੇ ਨੇ ਵਲ। ਵਲ ਪਾਉਣ ਦੇ ਲਈ ਪਹਿਲਾਂ ਆਪਾਂ ਬੈਲਟ ਬਣਾਵਾਂਗੇ, ਬੈਲਟ ਤਿਆਰ ਕਰਾਂਗੇ। ਘੱਗਰੇ ਦੀ ਆਪਾਂ ਬੈਲਟ ਤਿਆਰ ਕਰ ਰਹੇ ਹਾਂਗੇ। ਬੈਲਟ ਆਪਾਂ ਇਸ ਹਿਸਾਬ ਨਾਲ ਤਿਆਰ ਕਰਾਂਗੇ। ਛੱਬੀ ਇੰਚ ਬੈਲਟ ਲਗਾਉਣੀ ਹੈ ਆਪਾਂ ਨੇ। ਇਸ ਜਗ੍ਹਾ ਤੋਂ ਫੋਲਡ ਕਰਕੇ ਕਟਿੰਗ ਕਰ ਦਾਂਗੇ। ਇਸ ਕੱਪੜੇ ਦਾ ਆਪਾਂ ਇਸ ਦੇ ਵਿੱਚ ਪਾਵਾਂਗੇ ਨਾਲਾ। ਜੇਕਰ ਤੁਹਾਡੇ ਕੋਲੇ ਹੈਵੀ ਨਾਲਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋਗੇ। ਆਪਾਂ ਇਸ ਕੱਪੜੇ ਦਾ ਨਾਲਾ ਪਾਵਾਂਗੇ ਇਸ ਦੇ ਵਿੱਚ। ਬੈਲਟ ਤਿਆਰ ਕਰਨ ਲਈ ਪਹਿਲਾਂ ਇਸ ਨੂੰ ਫੋਲਡ ਕਰ ਲਾਂਗੇ। ਦੂਸਰੀ ਸਾਈਡ ਆਪਣੇ ਕੰਨੀ ਹੈ, ਇੱਕ ਸਾਈਡ ਤੋਂ ਇਹਨੂੰ ਫੋਲਡ ਕਰਕੇ ਇੱਕ ਸਾਈਡ ਇਸਦੀ ਆਪਾਂ ਕੱਚੀ ਬਣਾਵਾਂਗੇ। ਇਸ ਤਰੀਕੇ ਨਾਲ ਕੱਚੀ ਫੋਲਡ ਕਰ ਦਾਂਗੇ, ਕਿਉਂਕਿ ਆਪਾਂ ਨੇ ਇਸਨੂੰ ਆਪਾਂ ਨੇ ਬਾਹਰਲੀ ਸਾਈਡ ਉਲਟਾਉਣਾ, ਇਸ ਕਰਕੇ ਆਪਾਂ ਕੱਚੀ ਫੋਲਡ ਕਰ ਰਹੇ ਹਾਂਗੇ। ਇਹ ਇਹ ਸਾਰਾ ਟੋਟਲ ਆਪਣਾ ਛੱਬੀ ਇੰਚ ਕੱਪੜਾ ਹੋ ਗਿਆ। ਛੱਬੀ ਇੰਚ ਦੇ ਵਿੱਚ ਹੀ ਆਪਾਂ ਨੇ ਹੁਣ ਸਾਰੇ ਘੱਗਰੇ ਦੇ ਵਲ ਕੰਪਲੀਟ ਕਰਨੇ ਨੇ। ਜੋ ਆਪਣੇ ਘੱਗਰੇ ਦਾ ਘੇਰ ਆ, ਇਸ ਨੂੰ ਆਪਾਂ ਛੱਬੀ ਇੰਚ ਦੇ ਵਿੱਚ ਹੀ ਸਾਰੇ ਵਾਲਾਂ ਨੂੰ ਕੰਪਲੀਟ ਕਰਾਂਗੇ। ਜੇਕਰ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਨਿਸ਼ਾਨੀ ਵੀ ਲਗਾ ਸਕਦੇ ਹੋ ਤਾਂ ਕਿ ਵਲ ਪਾਉਣ ਦੇ ਵਿੱਚ ਆਸਾਨੀ ਹੋ ਜੇ। ਪਹਿਲਾਂ ਆਪਾਂ ਇਸਦੇ ਅੱਧ ਦੇ ਵਿੱਚ ਨਿਸ਼ਾਨੀ ਲਗਾ ਲਾਂਗੇ ਤਾਂ ਕਿ ਆਪਾਂ ਇੰਚੀ ਟੇਪ ਦੇ ਨਾਲ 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 ਨਾਪਦੇ ਰਵਾਂਗੇ। ਵਲ ਆਪਾਂ ਨੂੰ ਦੁਬਾਰਾ ਉਧੇੜਨ ਦੀ ਜ਼ਰੂਰਤ ਨਹੀਂ ਪੈਂਦੀ ਜੇਕਰ ਇਸ ਤਰੀਕੇ ਨਾਲ ਆਪਾਂ ਵਲ ਪਾਉਂਦੇ ਆਂਗੇ। ਇੱਕ ਨਿਸ਼ਾਨੀ ਆਪਾਂ ਇਸ ਜਗ੍ਹਾ ਤੇ ਲਾ ਲਾਂਗੇ।
ਇੱਕ ਨਿਸ਼ਾਨੀ ਆਪਾਂ ਲਾਵਾਂਗੇ ਇਸ ਨੂੰ। ਚਾਰ ਸਾਈਡਾਂ ਵਿੱਚ ਆਪਾਂ ਨੇ ਹੁਣ ਇਸ ਨੂੰ ਫੋਲਡ ਕਰ ਲਿਆ। ਚਾਰ ਤਹਿਆਂ ਦੇ ਵਿੱਚ ਇਸ ਨੂੰ ਆਪਾਂ ਨੇ ਹੁਣ ਫੋਲਡ ਕਰ ਲਿਆ। ਇਹ ਨਿਸ਼ਾਨੀ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਆਪਾਂ ਨੂੰ ਬਲ ਦੇੜਨ ਦੀ ਜ਼ਰੂਰਤ ਨਾ ਪਵੇ। ਇੱਕ ਵਾਰੀ ਦੇ ਵਿੱਚ ਆਪਾਂ ਇਹ ਸਾਰੇ ਬਲ ਕੰਪਲੀਟ ਕਰ ਲਾਂਗੇ, ਇਸ ਕਰਕੇ ਨਿਸ਼ਾਨ ਲਗਾ ਰਹੇ ਹਾਂ ਆਪਾਂ। ਇਹ ਆਪਾਂ ਨੇ ਚਾਰ ਜਗ੍ਹਾ ਤੇ ਟੋਕ ਲਗਾ ਲਈ ਹੈ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਆਪਾਂ ਨੇ ਛੱਬੀ ਇੰਚ ਦੇ ਵਿੱਚ ਬਲ ਪਾਉਣੇ ਨੇ ਸਾਰੇ ਘੱਗਰੇ ਦੇ, ਇਸ ਤਰੀਕੇ ਨਾਲ। ਛੱਬੀ ਦੂਣਾ ਹੋ ਗਿਆ ਬਵੰਜਾ, ਬਵੰਜਾ ਇੰਚ ਦੇ ਵਿੱਚ ਆਪਣੇ ਸਾਰੇ ਬਲ ਕੰਪਲੀਟ ਹੋਣਗੇ। ਹੁਣ ਤੁਸੀਂ ਇਹ ਦੇਖੋ, ਪਹਿਲਾਂ ਆਪਾਂ ਇਸਦਾ ਇਸ ਜਗ੍ਹਾ ਤੇ ਵੀ ਟੋਕ ਲਾ ਲਾਂਗੇ, ਉਸ ਤੋਂ ਬਾਅਦ ਇੱਕ ਟੋਕ ਲਾਵਾਂਗੇ ਇਸ ਜਗ੍ਹਾ ਤੇ। ਹੁਣ ਤੁਸੀਂ ਇਸ ਨੂੰ ਨਾਪ ਲਓ, ਜੋ ਆਪਾਂ ਨੇ ਟੋਕ ਲਾਈ ਹੈਗੀ ਇਸ ਨੂੰ ਆਪਾਂ ਨਾਪਾਂਗੇ, ਯਾਨੀ ਕਿ ਤੇਰਾਂ ਇੰਚ। ਤੇਰਾਂ ਇੰਚ ਦੇ ਵਿੱਚ ਆਪਾਂ ਨੇ ਜੋ ਚਾਰ ਟੋਕਾਂ ਲਾਈਆਂ ਨੇ, ਪਹਿਲਾਂ ਇੱਕ ਵਲ ਆਪਣੇ ਤੇਰਾਂ ਇੰਚ ਦੇ ਵਿੱਚ ਆਉਣੇ ਚਾਹੀਦੇ ਨੇ। ਇਸ ਜਗ੍ਹਾ ਤੇ ਆਪਣੀ ਜੇ ਟੋਕ ਆ ਗਈ, ਦੂਸਰੇ ਵਲ ਫਿਰ ਆਪਣੇ ਤੇਰਾਂ ਇੰਚ ਦੇ ਵਿੱਚ ਆਉਣਗੇ। ਇਸ ਤਰੀਕੇ ਨਾਲ ਆਪਾਂ ਨੂੰ ਬਲ ਦੇੜਨ ਦੀ ਜ਼ਰੂਰਤ ਨਹੀਂ ਪੈਂਦੀ। ਇਸ ਜਗ੍ਹਾ ਤੋਂ ਆਪਾਂ ਬਲ ਪਾਉਣੇ ਸ਼ੁਰੂ ਕਰਦੇ ਹਾਂ। ਹੁਣ ਜਿਹੜੀ ਆਪਣੀ ਪਹਿਲੀ ਟੋਕ ਆ ਗਈ, ਉਹ ਆਪਣੇ ਤੇਰਾਂ ਇੰਚ ਦੇ ਵਿੱਚ, ਤੇਰਾਂ ਇੰਚ ਤੱਕ ਆਪਣੇ ਬਲ ਪਾਉਣੇ ਨੇ। ਪਹਿਲੀ ਟੋਕ ਹੈਗੀ ਆਪਣੀ ਇਸ ਜਗ੍ਹਾ ਤੇ, ਇਹ ਆਪਣੇ ਤੇਰਾਂ ਇੰਚ ਦੇ ਵਿੱਚ ਬਲ ਕੰਪਲੀਟ ਕਰਨੇ ਨੇ। ਇਸ ਜਗ੍ਹਾ ਤੋਂ ਆਪਣੇ ਤੇਰਾਂ ਇੰਚ ਨਾਪਣਾ ਗਾ, ਇਹ ਤੁਸੀਂ ਧਿਆਨ ਰੱਖੋ, ਇਸ ਜਗ੍ਹਾ ਤੋਂ ਤੇਰਾਂ ਇੰਚ ਨਾਪਾਂਗੇ ਪਹਿਲਾਂ ਆਪਾਂ।
ਸਾਢੇ ਅੱਠ ਦੇ ਵਿੱਚ ਆਪਣੇ ਵਲ ਇਹ ਪੈ ਗਏ ਨੇ। ਦੂਸਰੇ ਵਲ ਆਪਾਂ ਜਦੋਂ ਆਪਣੀ ਦੂਸਰੀ ਟੋਕ ਆ ਗਈ, ਪਹਿਲੀ ਟੋਕ ਆ ਗਈ, ਉਸ ਜਗ੍ਹਾ ਤੋਂ ਨਾਪਾਂਗੇ। ਗਿਆਰਾਂ ਇੰਚ ਦੇ ਵਿੱਚ ਵਲ ਆਪਣੇ ਕੰਪਲੀਟ ਹੋ ਗਏ ਨੇ। ਆਪਣੀ ਟੋਕ ਆ ਗਈ ਇਸ ਜਗ੍ਹਾ ਤੇ, ਦੋ ਵਲ ਆਪਾਂ ਹੋਰ ਪਾਵਾਂਗੇ। ਇਹ ਦੇਖੋ ਟੋਕ ਇਹ ਆਪਣੇ ਹੈਗੀ ਲਾਸਟ, ਪਹਿਲੀ ਟੋਕ ਆ ਗਈ। ਇਸ ਜਗ੍ਹਾ ਤੇ ਆਪਾਂ ਹੁਣ ਵਲ ਤੁਹਾਨੂੰ ਨਾਪ ਕੇ ਦਿਖਾਉਂਦੇ, ਆਪਣੇ ਤੇਰਾਂ ਇੰਚ ਦੇ ਵਿੱਚ ਇਹ ਪਹਿਲਾ ਹਿੱਸਾ ਕੰਪਲੀਟ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਚਾਰੇ ਹਿੱਸਿਆਂ ਦੇ ਵਿੱਚ ਤੇਰਾਂ ਤੇਰਾਂ ਇੰਚ ਨਾਲ, ਦੇਖੋ ਤੁਸੀਂ ਤੇਰਾਂ ਇੰਚ ਤੇ ਆਪਣੇ ਇਹ ਵਲ ਕੰਪਲੀਟ ਹੋ ਗਏ। ਇਸੇ ਤਰੀਕੇ ਨਾਲ ਹੀ ਆਪਾਂ ਜੋ ਅਗਲੀ ਟੋਕ ਆ ਉਸਦੇ ਵੀ ਆਪਾਂ ਇਸੇ ਤਰੀਕੇ ਨਾਲ ਹੀ ਤੇਰਾਂ ਇੰਚ ਦੇ ਵਿੱਚ ਵਲ ਪਾ ਲਾਂਗੇ। ਜਦੋਂ ਵੀ ਆਪਾਂ ਇਸ ਤਰੀਕੇ ਨਾਲ ਵਲ ਪਾਉਂਦੇ ਤਾਂ ਆਪਾਂ ਨੂੰ ਵਾਰ-ਵਾਰ ਵਲ ਉਧੇੜਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਾਰਾ ਉਨਾ ਹੀ ਪ੍ਰੋਪਰ ਤਿਆਰ ਹੋ ਜਾਂਦਾ। ਇਹ ਆਪਣੇ ਸਾਰੇ ਵਲ ਤੇਰਾਂ ਤੇਰਾਂ ਇੰਚ ਦੇ ਵਿੱਚ ਕੰਪਲੀਟ ਕਰ ਲਏ ਨੇ। ਤੁਹਾਨੂੰ ਅਸੀਂ ਨਿਸ਼ਾਨ ਵੀ ਲਗਾ ਦਿਖਾ ਦਿੰਦੇ ਜੀ। ਦੇਖੋ ਆਪਾਂ ਨਿਸ਼ਾਨ ਲਗਾਏ ਸੀਗੇ ਤੇਰਾਂ ਤੇਰਾਂ ਇੰਚ ਦੇ। ਇਹ ਦੇਖੋ ਕੈਮਰੇ ਨੂੰ ਜ਼ੂਮ ਕਰਕੇ, ਇਹ ਦੇਖੋ ਇੱਕ ਨਿਸ਼ਾਨ ਆਪਾਂ ਨੇ ਇਸ ਜਗ੍ਹਾ ਤੇ ਲਗਾਇਆ ਸੀਗਾ। ਇਸ ਹਿਸਾਬ ਨਾਲ ਆਪਾਂ ਨੂੰ ਵਲ ਉਧੇੜਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ, ਵਲ ਸਾਰੇ ਵਲ ਬਿਲਕੁਲ ਸਹੀ ਤਰੀਕੇ ਨਾਲ ਪੈਂਦੇ ਨੇ। ਦੇਖੋ ਦੂਸਰਾ ਨਿਸ਼ਾਨ ਆਪਣਾ ਇਹ ਰਹਿ ਗਿਆ ਤੇਰਾਂ ਇੰਚ।
ਇੱਕ ਨਿਸ਼ਾਨ ਇਹ ਰਹਿ ਗਿਆ। ਉਸ ਤੋਂ ਬਾਅਦ ਹੁਣ ਜਦੋਂ ਵੀ ਆਪਾਂ ਨੇ ਬੈਲਟ ਲਾਉਣੀ ਹੈ, ਬੈਲਟ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਪੈਂਦੀ ਹੈਗੀ। ਬਿਲਕੁਲ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਸ ਬੈਲਟ ਨੂੰ ਕੰਪਲੀਟ ਕਰ ਲਾਂਗੇ। ਪਹਿਲਾਂ ਤੁਸੀਂ ਇਸ ਨੂੰ ਨਾਪ ਵੀ ਸਕਦੇ ਹੋਗੇ ਇਸ ਤਰੀਕੇ ਨਾਲ। ਇਹ ਦੇਖੋ, ਜੋ ਆਪਾਂ ਨੇ ਨਿਸ਼ਾਨ ਲਗਾਇਆ ਸੀ ਬਿਲਕੁਲ ਉਸਦੇ ਬਰਾਬਰ ਆਪਣੀ ਇਹ ਟੋਕ ਆ ਰਹੀ ਹੈਗੀ ਬੈਲਟ ਵਾਲੀ ਵੀ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਇਹ ਹੋ ਗਈ ਆਪਣੀ ਸਿੱਧੀ ਸਾਈਡ, ਬੈਲਟ ਦੀ ਹੋ ਗਈ ਸਿੱਧੀ ਸਾਈਡ, ਇਹ ਹੋ ਗਈ ਉਲਟ ਸਾਈਡ ਘੱਗਰੇ ਦੀ। ਇਸ ਤਰੀਕੇ ਨਾਲ ਆਪਾਂ ਧਰ ਲਾਂਗੇ ਤਾਂ ਕਿ ਇਸ ਨੂੰ ਆਪਾਂ ਸਿੱਧੀ ਸਾਈਡ ਲੈ ਕੇ ਆਵਾਂਗੇ ਉਲਟਾ ਕੇ। ਜੇਕਰ ਤੁਸੀਂ ਦੂਸਰਾ ਅੰਦਰਲੀ ਸਾਈਡ ਲੈ ਕੇ ਆਏ ਤਾਂ ਤੁਸੀਂ ਇਸ ਤਰੀਕੇ ਨਾਲ ਕੱਪੜਾ ਧਰ ਸਕਦੇ ਹੋਗੇ। ਆਪਾਂ ਇਸ ਤਰੀਕੇ ਨਾਲ ਧਰ ਕੇ ਇਹਦੀ ਸਿਲਾਈ ਲਾ ਲਾਂਗੇ। ਇੱਧਰਲੀ ਸਾਈਡ ਤੋਂ ਧਰਾਂਗੇ ਆਪਾਂ ਕੱਪੜੇ ਨੂੰ। ਇਹ ਦੇਖੋ, ਆਪਣੇ ਚਿੜੀ ਬਣਾਈ ਸੀਗੀ, ਇਸ ਜਗ੍ਹਾ ਤੋਂ ਆਪਾਂ ਕੱਪੜੇ ਨੂੰ ਧਰਾਂਗੇ। ਇਸ ਜਗ੍ਹਾ ਤੋਂ ਧਰ ਕੇ ਇਸ ਤਰ੍ਹਾਂ ਫੋਲਡ ਕਰ ਲਾਂਗੇ ਆਪਾਂ। ਜਦੋਂ ਵੀ ਆਪਾਂ ਇਸ ਤਰੀਕੇ ਨਾਲ ਬੈਲਟ ਲਾਉਂਦੇ ਤਾਂ ਆਪਣੀ ਬੈਲਟ ਦੀ ਸਿੱਧੀ ਸਾਈਡ ਬਹੁਤ ਸਫਾਈ ਆਉਂਦੀ ਹੈਗੀ, ਕੋਈ ਵੀ ਆਪਣਾ ਬਖਾ ਨਹੀਂ ਬਾਹਰ ਦਿਖਾਈ ਦਿੰਦਾ ਹੈਗਾ। ਤੁਹਾਨੂੰ ਅਸੀਂ ਨਾਲ ਨਾਲ ਇਹ ਨਿਸ਼ਾਨ ਲੱਗੇ ਵੀ ਦਿਖਾਵਾਂਗੇ। ਦੇਖੋ, ਆਪਣੇ ਟੋਕ ਲਾਈ ਸੀ ਤੇਰਾਂ ਇੰਚ ਤੇ, ਤੇਰਾਂ ਇੰਚ ਤੇ ਆਪਣੇ ਵਲ ਆ ਗਏ। ਇਹ ਦੇਖੋ, ਦੂਸਰਾ ਨਿਸ਼ਾਨ ਵੀ ਬਿਲਕੁਲ ਬਰਾਬਰ ਆਇਆ ਟੋਕ ਦੇ। ਇਹ ਹੋ ਗਈ ਟੋਕ, ਨਿਸ਼ਾਨ ਹੋ ਗਿਆ। ਤੀਸਰਾ ਆਪਣਾ ਇਸ ਜਗ੍ਹਾ ਤੇ ਦੇਖੋ, ਇਹ ਆਪਣੀ ਟੋਕ ਲਗਾਈ ਹੋਈ ਹੈਗੀ, ਦੂਸਰਾ ਨਿਸ਼ਾਨ ਲਗਾਇਆ ਹੋਇਆ। ਇਹ ਆਪਣੇ ਸਾਰੇ ਵਲ ਇੱਕ ਵਾਰੀ ਦੇ ਵਿੱਚ ਹੀ ਪਾਏ ਨੇ, ਕੋਈ ਵੀ ਆਪਾਂ ਨੂੰ ਇਸ ਤਰ੍ਹਾਂ ਵਲ ਉਧੇੜਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਘੱਗਰੇ ਦੇ ਵਲ ਪਾਉਂਦੇ, ਕਿਉਂਕਿ ਇਹਦਾ ਘੇਰ ਬਹੁਤ ਜ਼ਿਆਦਾ ਹੁੰਦਾ ਹੈਗਾ।
ਇਹ ਲਾਂਗੇ ਆਪਣੇ ਤੀਸਰਾ ਨਿਸ਼ਾਨ। ਇਹ ਦੇਖੋ, ਇਸ ਜਗ੍ਹਾ ਤੇ ਬਿਲਕੁਲ ਬਰਾਬਰ ਆਇਆ, ਕੋਈ ਵੀ ਨਾ ਜ਼ਿਆਦਾ ਨਾ ਘੱਟ ਕੱਪੜਾ, ਨਾ ਹੀ ਬੈਲਟ ਵਾਲਾ ਤੇ ਨਾ ਹੀ ਘੱਗਰੇ ਵਾਲਾ। ਬਾਕੀ ਬਲ ਵੀ ਆਪਣਾ ਬਿਲਕੁਲ ਇੱਕ ਸਾਰ ਪਏ ਨੇ, ਕੋਈ ਵੀ ਜਿਸ ਦੇ ਵਿੱਚ ਦਬਾਅ ਜ਼ਿਆਦਾ ਘੱਟ ਨਹੀਂ ਹੈਗਾ। ਜਦੋਂ ਵੀ ਆਪਾਂ ਇਸ ਤਰੀਕੇ ਨਾਲ ਵਲ ਪਾਉਂਦੇ ਹੈਗੇ, ਨਹੀਂ ਕਈ ਵਾਰੀ ਇੱਦਾਂ ਹੁੰਦਾ ਵਲ ਆਪਣੇ ਵੱਡੇ ਛੋਟੇ ਪੈ ਜਾਂਦੇ, ਜਦੋਂ ਵੀ ਆਪਾਂ ਨੂੰ ਉਧੇੜਨ ਦੀ ਵਲ ਜ਼ਰੂਰਤ ਪੈ ਜੇ। ਇੱਕ ਸਿਲਾਈ ਆਪਾਂ ਇਸ ਜਗ੍ਹਾ ਤੇ ਲਾਵਾਂਗੇ। ਇਹ ਇਹ ਆਪਾਂ ਸਿਲਾਈ ਲਗਾ ਰਹੇ ਹਾਂ ਵਲਾਂ ਨੂੰ ਦੱਬਣ ਦੇ ਲਈ। ਬੈਲਟ ਦੇ ਉੱਪਰ ਸਿਲਾਈ ਲਗਾ ਰਹੇ ਹਾਂਗੇ, ਉਸ ਤੋਂ ਬਾਅਦ ਇੱਕ ਸਿਲਾਈ ਹੋਰ ਲਾਵਾਂਗੇ ਆਪਾਂ ਬੈਲਟ ਨੂੰ ਲਾਉਣ ਦੇ ਲਈ। ਇਹ ਆਪਣੇ ਬੈਲਟ ਦੇ ਉੱਪਰ ਸਿਲਾਈ ਲਗਾ ਲਈ ਆ ਜੋ ਵਲ ਨੇ ਇਹਨਾਂ ਨੂੰ ਦੱਬਣ ਦੇ ਲਈ। ਹੁਣ ਆਪਾਂ ਬਣਾਵਾਂਗੇ ਇਹਦਾ ਨੇਫਾ। ਨੇਫਾ ਬਣਾਉਣ ਲਈ ਪਹਿਲਾਂ ਇੱਕ ਸਿਰੇ ਤੋਂ ਸ਼ੁਰੂ ਕਰਾਂਗੇ। ਅਸੀਂ ਤੁਹਾਨੂੰ ਦੱਸਿਆ ਹੀ, ਦੇਖੋ ਆਪਾਂ ਨੇ ਉਲਟੀ ਸਾਈਡ ਕੱਪੜਾ ਧਰਿਆ ਸੀਗਾ, ਸਿੱਧੀ ਸਾਈਡ ਇਸ ਨੂੰ ਆਪਾਂ ਨੇਫੇ ਨੂੰ ਬਣਾਵਾਂਗੇ ਤਾਂ ਕਿ ਸਫਾਈ ਆ ਜਾਏ। ਇਸ ਕਰਕੇ ਆਪਾਂ ਸਿੱਧੀ ਸਾਈਡ ਸਿਲਾਈ ਲਗਾ ਰਹੇ ਹਾਂਗੇ ਇਸ 'ਤੇ। ਜਦੋਂ ਵੀ ਆਪਾਂ ਇਸ ਤਰ੍ਹਾਂ ਨੇਫਾ ਤਿਆਰ ਕਰਦੇ ਤਾਂ ਸਿੱਧੀ ਸਾਈਡ ਦੀ ਸਫਾਈ ਬਹੁਤ ਜ਼ਿਆਦਾ ਆਉਂਦੀ ਹੈਗੀ। ਇਹ ਸਿਲਾਈ ਆਪਣੇ ਬਿਲਕੁਲ ਲਾਸਟ 'ਤੇ ਲਾਉਣੀ ਹੈਗੀ।
ਇਹ ਆਪਣੇ ਨੇਫਾ ਸਾਰਾ ਕੰਪਲੀਟ ਕਰ ਲਿਆ ਸਿਲਾਈ ਲਾ ਕੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਨਾਲਾ। ਇਹ ਦੇਖੋ ਤੁਸੀਂ, ਘੱਗਰੇ ਦਾ ਜਿਹੜਾ ਆਪਾਂ ਨੇ ਨੇਫਾ ਸਾਰਾ ਕੰਪਲੀਟ ਕਰ ਲਿਆ। ਇਹਦੀ ਤੁਹਾਨੂੰ ਅਸੀਂ ਸਿੱਧੀ ਸਾਈਡ ਵੀ ਦਿਖਾਉਂਦੇ ਆਂਗੇ। ਇਹ ਆਪਣੇ ਘੱਗਰੇ ਨੂੰ ਤਿਆਰ ਕਰ ਲਿਆ, ਨੀਚੇ ਇਹਦੇ ਲੈਸ ਲਗਾਈ, ਇਹਦੇ ਆਪਾਂ ਫਲਾਵਰ ਵੀ ਲਾਵਾਂਗੇ। ਉੱਪਰ ਦੇਖੋ, ਆਪਾਂ ਨੇ ਸਾਰਾ ਕੰਪਲੀਟ ਕਰ ਲਿਆ ਨੇਫਾ ਵਗੈਰਾ ਲਾ ਕੇ, ਬੈਲਟ ਲਾ ਕੇ। ਇਹਦੇ ਵਿੱਚ ਆਪਾਂ ਨੇ ਨਾਲਾ ਪਾਵਾਂਗੇ, ਨਾਲਾ ਆਪਾਂ ਸਿੰਪਲ ਪਾਵਾਂਗੇ ਕਿਉਂਕਿ ਕਸਟਮਰ ਦੀ ਡਿਮਾਂਡ ਦੇ ਜੇਕਰ ਉਹ ਫੈਂਸੀ ਪਵਾਉਣਾ ਹੈ, ਫੈਂਸੀ ਪਵਾ ਸਕਦੇ ਨੇ। ਆਪਾਂ ਸਿੰਪਲ ਨਾਲਾ ਪਾ ਕੇ ਇਸ ਦੇ ਜਗ੍ਹਾ ਤੇ ਆਪਾਂ ਨੇ ਇਸ ਤਰ੍ਹਾਂ ਦੇ ਫਲਾਵਰ ਵੀ ਲਾਵਾਂਗੇ। ਇਹ ਫਲਾਵਰ ਸੂਈ ਨਾਲ ਲੱਗਣਗੇ। ਇਹਨਾਂ ਨੂੰ ਆਪਾਂ ਇਸ ਗੈਪ ਦੇ ਨਾਲ ਲਾਵਾਂਗੇ, ਇਸ ਜਗ੍ਹਾ ਦੇ ਵਿੱਚ ਪਾ ਲਾਵਾਂਗੇ, ਉੱਪਰ ਵੀ ਲਾਵਾਂਗੇ। ਸਾਰਾ ਘੱਗਰਾ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਘੱਗਰਾ ਬਣ ਕੇ ਤਿਆਰ ਹੋ ਜੀ ਜਾਗੋ ਲਈ।